ਇਹਨੇ ਮੰਗਾ ਸੋਲਾਂ ਹਜ਼ਾਰ ਰੁਪਇਆ।
ਨਾ ਮੰਗਾ ਬਸ
ਆਪਾਂ ਆਪਾਂ ਕੱਚਾ ਮੁੰਜਾ ਨਹੀਂ ਲਾਉਂਦੇ ਹੈਗੇ ਯਾਰ। ਜੇ ਮੈਂ ਦਸ ਲਾਵਾਂ, ਇਹ ਵੀ ਗੱਲ ਮਾੜੀ ਹੁੰਦੀ ਹੈ।
ਇਹਨੇ ਦੇ ਤਾਂ ਲੈ ਕੇ ਗਏ ਕੀ ਕਿਨੇ ਦੱਸਿਆ ਸੀ?
ਤੇ ਜਿਹੜੇ ਐਂ ਰਾਹ ਪਾ ਯਾਰ।
ਰਾਹ ਕੀ ਕਿਨੇ
ਤੇਰੇ ਬੋਣੀ ਕਰਕੇ ਫੇਰ ਗਾਹਾਂ ਜਾਊਂ ਯਾਰ। ਰਾਹ ਪਾ ਯਾਰ, ਬੋਣੀ ਕਰਕੇ ਫੇਰ ਗਾਹਾਂ ਜਾਊਂ।
ਪੰਜ ਸੱਤ ਸੌ ਰੁਪਇਆ ਘੱਟ।
ਲੈ ਤੂੰ ਪੰਜ ਸੌ ਤੂੰ ਹੋਰ ਪਾ ਲੈ।
ਨਾ ਨਾ, ਉਹ ਲੈ ਯਾਰ, ਮੈਂ ਤੈਨੂੰ ਕਹਿਤਾ ਵੀ ਤੂੰ ਮੈਨੂੰ ਤੂੰ ਉਹ ਕਰੀ ਜਾਂਦਾ।
ਹੋਰ ਫਿਰ ਯਾਰ ਮੈਨੂੰ
ਕਹਿਤਾ ਤੈਨੂੰ ਸੋਲਾਂ ਦੇ ਪੰਦਰਾਂ ਦੀਆਂ ਰਹਿ ਗਿਆ। ਹੋਰ ਦੱਸ ਭਾਈ।
ਸਾਢੇ ਬਾਰਾਂ ਦੇਣੀਆਂ ਨੇ।
ਨਾ ਬਾਈ, ਸਾਢੇ ਬਾਰਾਂ।
ਤੇਰਾਂ ਦੇਣੀਆਂ ਨੇ।
ਤੈਨੂੰ ਕਹਿਤਾ ਗੱਲ ਬਸ।
ਉਹਦਾ ਕਰ ਯਾਰ, ਚੌਦਾਂ ਹਜ਼ਾਰ ਦੇ ਵੇਚਦੇ ਆ, ਚੁੱਪ ਕਰ ਪਰਾਂ ਹੋ ਯਾਰ।
ਚੱਲ ਯਾਰ।
ਫੜਾ ਪੈਸੇ ਯਾਰ। ਉਹ ਯਾਰ ਮਾੜੀ ਨਹੀਂ ਪੱਠਾਂ।
ਇੰਨੇ ਦਾ ਆਉਂਦਾ ਕਿ ਬਈ ਹੁਣ
ਕੁਛ ਨਹੀਂ ਹੁੰਦਾ ਇਹਦਾ, ਪੈਸੇ ਕੱਢੋ ਬਾਈ।
ਇਹ ਚੌਦਾਂ ਹਜ਼ਾਰ ਰੁਪਏ ਦਾ ਸੌਦਾ ਹੋ ਗਿਆ ਹੈ।
ਹਾਂ।
ਲੈ ਦੇਖ ਸਕਦੇ ਹੋਗੇ, ਪੰਜ ਪੰਜ ਇੱਕ ਮਹੀਨੇ ਦੀਆਂ ਹੋਣਗੀਆਂ ਨਾ।
ਇਹ ਕਿੰਨੇ ਕਿੰਨੇ ਪੈ ਗਈ ਇੱਕ?
ਸੱਤ ਸੱਤ ਹਜ਼ਾਰ ਦੀਆਂ।
ਕੋਈ ਮਹਿੰਗੀ ਨਹੀਂ ਹੈਗੀ, ਇਹਦੋਂ ਹਜ਼ਾਰ ਹਜ਼ਾਰ ਹੀ ਘਟਾਇਆ।
ਕਿਹੜੀ ਕਿਹੜੀ ਦਾ ਹੋਇਆ ਸੀ?
ਆ ਦੋਨਾਂ ਦਾ ਹੋਇਆ ਬਾਈ। ਆ ਵੀ ਪੱਚੀ ਪਾਵੇ ਮੈਂ ਕਹਿੰਦਾ ਯਾਰ।
ਪਾਲਾ।
ਇਹ ਕਿੰਨੇ ਦੀ?
ਇਹ ਚਾਰ ਹਜ਼ਾਰ।
ਹੈਂ? ਇਹਦਾ ਪਰਚੀ ਹੋਏ ਦਾ ਲੈ ਯਾਰ।
ਨਹੀਂ, ਪੱਚੀ ਸੌ।
ਉਹ ਤੂੰ ਯਾ ਕਰ ਨੂੰ ਕਿਉਂ ਯਾਰ?
ਬਾਗ ਜਾ, ਬਾਗ ਜਾ, ਲੈ ਜਾ।
ਇਹ ਚਾਰ ਨੂੰ ਲਿਆ ਸਾਨੂੰ ਜਵਾਕ, ਇਹਦੀ ਤੇ ਇਹੀ ਹੈ।
ਕਿਵੇਂ ਉਹ ਓਏ ਯਾਰ, ਇਹ ਹੈਗਾ ਕੀ ਹੈ?
ਜਵਾਕ ਆ ਬਈ ਇਹਨੇ।
ਇਹਨੇ ਨਵਾਂ ਕੰਮ ਚਲਾਇਆ ਵਿਚਾਰੇ ਨੇ ਯਾਰ, ਉਹ ਨਵਾਂ ਕੰਮ ਚਲਾਇਆ ਯਾਰ।
ਅਸੀਂ ਤਾਂ ਕਹਿੰਦੇ ਖੁਸ਼ ਹਾਂ ਕਿ ਲੈ ਜੇ ਯਾਰ।
ਚੱਲ ਸੌ ਰੁਪਏ ਉਹਦੇ ਦੀ, ਤਿੰਨ ਸੌ ਹੱਥ ਤਿੰਨ ਹਜ਼ਾਰ ਤੂੰ ਪਾ ਲੈ ਯਾਰ।
ਤੂੰ ਮੇਰੀ ਗੱਲ ਸੁਣ, ਕਹਿੰਦੇ ਪੈਂਤੀ ਸੌ ਰੁਪਇਆ ਦੇ ਦੇ, ਕਹਿੰਦਾ ਚੌਥਾ ਤੈਨੂੰ ਦੇਣੇ ਦੇਣਾ ਹੈਗਾ।
ਨਾ ਨਾ, ਸੌ ਰੁਪਏ ਅਲੱਗ ਲੱਗੂ, ਇਹਦਾ ਪੰਜ ਸੌ ਅਲੱਗ ਲੱਗੂਗਾ।
ਉਹ ਤਾਂ ਤੈਨੂੰ ਤੇ ਪੰਜ ਸੌ ਕਹਿਤਾ ਯਾਰ।
ਹਾਂ, ਇਹ ਤੈਨੂੰ ਜਾਂ ਤਿੰਨ ਹਜ਼ਾਰ ਵੀ ਪਾ ਯਾਰ।
ਯਾਰ ਜ਼ਬਾਨ ਕਰ ਲਈ। ਨਹੀਂ ਨਹੀਂ, ਪੈਂਤੀ ਸੌ ਤੇ ਬੱਚਾ ਹੈਗਾ ਆ, ਦੇਖ ਗੱਲ ਸੁਣ।
ਉਹ ਕਾਹਨੂੰ ਉਹ ਕਰਨਾ?
ਉਹ ਪਾ ਦੇ ਵਿੱਚ ਯਾਰ।
ਉਹ ਮੈਂ ਕਹਿਤਾ ਤੈਨੂੰ, ਕਹਿਤਾ ਵੀ ਪੈਂਤੀ ਸੌ।
ਇਹ ਤਾਂ ਪੁੱਛਿਆ ਵੀ।
ਅਸੀਂ ਪੁੱਛਿਆ ਵੀ ਨਹੀਂ ਯਾਰ, ਉਹ ਚਾਰ ਮੰਗੀ ਜਾਂਦਾ ਹੈਗਾ, ਨੇਮ ਨਾਲ ਬਸ।
ਸਾਡੇ ਪਹਿਲਾਂ ਇਹਨਾਂ ਦੇ ਪੈਸੇ ਤੈਨੂੰ ਦੇ ਦਈਏ, ਫਿਰ ਬਾਅਦ ਚ ਕਰਦੇ ਆ।
ਪੁੱਛ ਲਾ ਬਾਈ ਨੂੰ ਪਹਿਲਾਂ।
ਇਹ ਪੱਟ
ਇਹਦਾ ਆਪਣੇ ਖੜੇ ਨੇ ਬੰਦੇ ਯਾਰ, ਆਪਾਂ ਗਲਤ ਕੰਮ ਨਹੀਂ ਕਰਦੇ ਹੈਗੇ ਯਾਰ।
ਠੀਕ ਆ, ਕਰਨਾ ਵੀ ਨਹੀਂ ਹੈਗਾ।
ਨਾ ਕਰੀਏ ਜ਼ਿੰਦਗੀ 'ਚ। ਇਹ ਬੱਚਾ ਨਾ ਆਪਾਂ ਇਹ ਇਹ ਮੈਨੂੰ ਪਤਾ ਯਾਰ, ਬੱਚੇ ਪਾਲ ਲੈਣਗੇ ਯਾਰ।
ਉਹ ਪਾਲ ਜੂਗੀ, ਵਧੀਆ ਗਏ ਵੀ ਪਲੀ ਹੋਈ ਆ, ਇੱਡੀ ਤਾਂ ਕੋਈ ਹੈ ਉਹ ਵੀ ਨਹੀਂ, ਛੋਟੀ ਵੀ ਨਹੀਂ ਹੈਗੀ।
ਉਹਦਾ ਫੜਾ।
ਆ ਲਓ ਯਾਰ, ਸਹੀ ਵਾਲਾ।
ਇਹ ਵਿੱਚ ਵਿੱਚ- ਵਿੱਚ ਬੂ ਇਹ।
ਬਾਅਦ ਵਿੱਚ ਹੀ ਹੋ ਗਈ, ਮੈਂ ਤਾਂ ਦੇਖਣ ਆ ਗਿਆ।
ਆ ਲਓ ਜੀ, ਇੱਕ,
ਮਾੜਾ ਮਗਰ ਨੂੰ
ਦੋ, ਤਿੰਨ, ਚਾਰ, ਪੰਜ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ। ਹੁਣ ਇਹਨਾਂ ਨੂੰ ਮਿਲ ਯਾਰ, ਵਿੱਚ ਉਹ ਤੋਂ ਬਾਅਦ ਲੈ ਗਈਆਂ ਨੇ।
ਆਲਾ ਫੜ ਪਹਿਲਾਂ ਪੰਜ ਸੌ ਰੁਪਏ ਤੂੰ ਆਪਦਾ।
ਮੈਨੂੰ ਨਵਾਂ ਦੇ ਦੇ।
ਲੈ ਫਿਰ।
ਨਹੀਂ ਯਾਰ ਆਪਾਂ
ਤੂੰ ਤਾਂ ਆਪਦਾ ਆਪਦੀ ਮਿਹਨਤ ਉਹ ਕਰ ਯਾਰ, ਮੈਂ ਸਵੇਰੇ ਸਵੇਰੇ ਮੱਥਾ ਮਾਰਿਆ।
ਹਾਂ ਯਾਰ, ਬੋਣੀ ਕਰੀ ਆ ਬਾਈ।
ਚੱਲ।
ਇਹ ਪੱਚੀ ਸੌ ਨਵੇੜ ਹੀ ਲੈ ਇਹਦਾ ਵੀ।
ਨਾ ਯਾਰ ਬਾਈ, ਗੱਲ ਸੁਣ, ਤਿੰਨ ਗੱਲ ਸੁਣ, ਤਿੰਨ ਹਜ਼ਾਰ ਦੇ ਗੱਲ ਸੁਣ, ਡੇਢ ਦੋ ਮਹੀਨੇ ਹੋ ਗਏ ਯਾਰ।
ਖੜੇ ਖੜੇ ਫਿਰ ਗਾਹ ਨਾ ਕਰ, ਗਾਹ ਨਾ ਕਰ, ਜਿੰਨੀ ਗਾਹ ਨਾ ਕਰ।
ਕਰ।
ਇਹ ਬ- ਬ- ਉਹ ਕਿਹਦੇ ਨੇ ਪਹਿਲੀਆਂ ਕਿਹਦੇ ਨੇ?
ਹੋਰ ਬਥੇਰਾ
ਉਹ ਵੀ ਆਪਣੇ ਕੋਈ ਨਾ ਵੀ ਨਿਬੇੜਦੇ ਯਾਰ ਬਾਈ, ਜਾਈਏ ਅਸੀਂ ਰੇਹੜੀ ਲੈ ਕੇ ਜਾਈਏ ਯਾਰ, ਅਸੀਂ ਉਹਦਾ ਵੀ ਕਰਾ ਦੋ।
ਹੁਣ ਐ ਕਰਨ ਲੱਗ ਗਿਆ।
ਹੋਰ ਨਹੀਂ ਜਾਵਾਂਗੇ ਯਾਰ ਕਰ ਹੋਰ।
ਦੇ ਦੇ ਫਿਰ। ਠੀਕ ਆ, ਤੂੰ ਕਹਿੰਦਾ ਨੇ।
ਹਾਂ, ਉਹ
ਉਹ ਲਫੜਾ ਤਿੰਨ ਹਜ਼ਾਰ ਰੁਪਏ ਵੀ ਯਾਰ ਇਹਦਾ।
ਇਹਦਾ
ਉਹ ਮਹਿੰਗੀ ਨੀ ਹੈਗੀ।
ਥੋੜਾ ਯਾਰ।
ਉਹ ਖੜ ਜਾ, ਬੋਲ ਨਾ ਯਾਰ ਬਾਬਾ ਬਾਈ, ਤੂੰ ਮੇਰੇ ਨਾਲ ਬੋਲ ਜੇ ਦੇਣੇ ਬੜਾ ਦੇ, ਨਹੀਂ ਜਮਾਨਾ ਦੇ ਯਾਰ।
ਉਹ ਦੇ ਦੇਣ ਤਾਂ
ਬਥੇਰੇ ਗਾਹਾਂ ਖੜੀਆਂ ਨੇ ਗੀਆਂ।
ਤੈਨੂੰ ਤਾਂ ਬਹੁਤ ਆ ਵਧੀਆ।
ਹਾਂ, ਬਥੇਰੇ ਗਾਹਾਂ ਖੜੀਆਂ ਨੇ।
ਹਾਂ।
ਠੀਕ ਆ, ਵਧੀਆ।
ਇਹਦਾ ਗੱਲ ਕਰਾਂ ਵੀ ਅਸੀਂ ਵੀ ਹੁਣ ਆ ਫੜ ਇੱਕ ਦੋ ਤਿੰਨ ਆ ਸੌ ਰੁਪਏ ਦਾ ਦੇ ਦੇ।
ਹੋ ਗਈ ਤਿੰਨ ਹਜ਼ਾਰ ਦੀ ਕਾ ਹੋ।
ਚੱਕ ਯਾਰ, ਦੇ ਸੌ ਰੁਪਏ ਕੱਢ ਕੇ
ਨਹੀਂ ਨਹੀਂ ਬਾਈ, ਇਹਦਾ ਮੈਂ ਉਹਦੀ ਮਿਹਨਤ ਲੈਣੀ ਯਾਰ।
ਚੱਲ ਜਾ ਜਾ, ਇੱਧਰ ਵੀ ਆ ਜਾ ਫਿਰ ਯਾਰ ਪਰਾਂ ਨਵੇਂ
ਤੂੰ ਵੀ ਆਪਣਾ ਮੈਨੂੰ ਵੀ ਨੇੜ ਬਣਾ ਹੋਰ।
ਉਹ
ਹਾਂ
ਤਰਸੇਮ
ਹਾਂ, ਠੀਕ ਆ ਨਾ ਗੱਲ ਹੁਣ।
ਜੋ ਚੱਲ ਠੀਕ ਆ, ਬਸ ਜਾ ਚੱਲੀਏ,
ਉਹੀ ਆ ਗਿਆ ਤੀਵੀਂ ਵਾਲਾ ਇੱਧਰ ਹੀ।
ਆ ਆ ਆ ਆ ਕੀ ਨੇ?
ਤੈਨੂੰ ਕਹਿਣ
ਉਰੇ ਆ।
ਆ ਜਾ।
ਲਿਖਾਈ ਕਰਾ ਦੀ ਦੋਤੀ ਹੁੰਦੀ ਹੈ ਜੀ।
ਇਹ ਭੈਣ ਦੋਨੋਂ ਚੰਗੀਆਂ ਨੇ ਯਾਰ ਇਹ।
ਉਹ ਚੰਗੀਆਂ ਨਹੀਂ, ਕਿਹੜੇ ਗੱਲ ਸੁਣ, ਫ- ਫਰਕ ਅਸੀਂ ਮਹਿੰਗੇ ਲੈਤੇ ਹੋਏ ਨੇ ਬਈ ਆਪ ਹੀ ਕਿਹੜੇ ਫਿਰ ਜੇ ਤੁਹਾਨੂੰ ਜੱਜ ਨੇ ਦੇਖ ਲਓ। ਕਿੰਨੇ ਕਿਤੇ ਹਾਂ, ਦੇਖ ਲੈ
ਇਹ ਬਾਈ ਹਜ਼ਾਰ ਦੀਆਂ।
ਮਾਰ ਕੇ ਦੇਖੋ ਯਾਰ ਕੀ ਉਹ ਆਇਆ ਮੇਲਾ।
ਪੰਜ ਸੌ ਨਾ ਲੂੰ।
ਲੈ ਲਈ, ਪੰਜ ਸੌ ਹੀ ਦੇਵਾਂਗੇ।
ਹਾਂ, ਇਹ ਹਵਾ ਬਣ ਗਿਆ। ਜੇ ਜੇ ਨਾ ਬਣਿਆ ਭਾਈ, ਫਿਰ ਤੇਰੇ ਖੜੀਆਂ ਨੇ।
ਹਾਂ, ਆਹ ਕੋਈ ਗੱਲ ਨਹੀਂ।
ਕਹਿ ਕੇ ਲੈਣਾ ਯਾਰ ਆਪਾਂ ਮੁ- ਇੱਕ ਬੰਦਾ ਨਾ ਬੱਚੋ ਗੱਲ ਗੋਲ ਕਰ ਜਾਂਦਾ ਹੈ। ਆਪਾਂ ਵੀਡੀਓ ਚ ਕਹਿੰਦਾ ਆਪਾਂ ਗੋਲ ਗੱਲ ਨਹੀਂ ਕਰਨੀ ਹੈਗੀ ਯਾਰ।
ਆ ਬੋਲ ਨਾ।
ਜਿਹੜੇ ਆਪਣੀ ਮਿਹਨਤਾਂ ਦੀ ਲੈਣੀ ਯਾਰ।
ਉੱਥੇ ਪਰਾਂ ਹੋਈ, ਪਰਾਂ ਹੋਈ।
ਆ ਤਿੰਨ ਹੀ ਲੈਣੀ ਆ ਤੇ ਉਹ ਬਸ।
ਹੈਂ, ਉਹ ਲੈਣੀ ਨਹੀਂ। ਚਲੋ ਥੱਲੇ ਲਿਖਾਈ ਕਰੋ ਬਾਈ, ਇਹ ਲੈਂਦੇ ਨਹੀਂ ਬਾਈ।
ਲੈਂਦੇ ਨੀ। ਚਲੋ ਬਾਈ, ਕਿਉਂ ਇੰਨੇ ਪੈਸੇ ਨਹੀਂ ਹੈਗੇ ਭਾਈ?
ਆਜੋ। ਨਾ ਨਾ, ਬਸ ਠੀਕ ਆ, ਠੀਕ ਆ, ਚਲੋ ਉਹਦੇ ਲਿਖਾਈ ਕਰੀਏ।
ਤੇ।
ਨਾ ਨਾ, ਠੀਕ ਆ ਜੀ, ਨਾ ਆਪਾਂ ਬਸ ਚੁੱਪ ਹੋ ਗਏ।
ਨਹੀਂ ਭੈਣ ਗੱਲ।